ਆਮ ਆਦਮੀ ਪਾਰਟੀ ਦੇ ਪੰਜਾਬ ਮੀਤ ਪ੍ਰਧਾਨ ਸਵਰਨ ਸਲਾਰਿਆ ਦੀਆਂ ਵਧੀਆਂ ਮੁਸ਼ਕਿਲਾਂ,ਸਲਾਰਿਆ ਦੇ ਵਾਈਟ ਮੈਡੀਕਲ ਕਾਲਜ ਦੇ ਵਿਦਿਆਰਥੀਆਂ ਡੀਸੀ ਦਫ਼ਤਰ ਵਿਖੇ ਦਿੱਤਾ ਧਰਨਾ, ਧਰਨੇ ਨੇ ਫੜਿਆ ਸਿਆਸੀ ਰੰਗ, ਕਾਂਗਰਸ ਅਤੇ ਭਾਜਪਾ ਨੇਤਾ ਵੀ ਹੋਏ ਇਸ ਧਰਨੇ 'ਚ ਸ਼ਾਮਲ, ਸਲਾਰਿਆ ਤੇ ਲਗਾਏ ਵੱਡੇ ਆਰੋਪ। ਵਿਦਿਆਰਥੀਆਂ ਦਾ ਕਹਿਣਾ ਕਿ ਉਹਨਾਂ ਨੂੰ ਮੈਡੀਕਲ ਕਾਲਜ ਦੇ ਵਿੱਚ ਨਹੀਂ ਮਿਲਦੀਆਂ ਸੁਵਿਧਾਵਾਂ, ਮੈਡੀਕਲ ਕਾਲਜ ਦੀ ਮੈਨੇਜਮੈਂਟ ਵਿਦਿਆਰਥੀਆਂ ਨੂੰ ਕਰਦੀ ਤੰਗ ਪਰੇਸ਼ਾਨ। ਏਡੀਸੀ ਪਠਾਨਕੋਟ ਨੇ ਪੂਰੇ ਮਾਮਲੇ ਦੀ ਛਾਣਬੀਨ ਦੇ ਲਈ ਟੀਮ ਦਾ ਕੀਤਾ ਗਠਨ। ਦਾ ਵਾਈਟ ਮੈਡੀਕਲ ਕਾਲਜ ਅਕਸਰ ਆਪਣੀਆਂ ਅਲੱਗ-ਅਲੱਗ ਹਰਕਤਾਂ ਕਾਰਨ ਸੁਰਖੀਆਂ ਦੇ ਵਿੱਚ ਰਹਿੰਦਾ ਹੈ। ਆਏ ਦਿਨ ਦੀ ਕਾਰਗੁਜ਼ਾਰੀ ਤੇ ਵਿਦਿਆਰਥੀ ਸਵਾਲ ਚੁੱਕਦੇ ਹਨ ਅਤੇ ਕਾਲਜ ਦੇ ਖਿਲਾਫ ਧਰਨੇ ਪ੍ਰਦਰਸ਼ਨ ਕਰਦੇ ਹਨ। ਇਦਾਂ ਦਾ ਹੀ ਕੁਝ ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਡੀਸੀ ਦਫ਼ਤਰ ਦੇ ਬਾਹਰ ਦੇਖਣ ਨੂੰ ਮਿਲਿਆ, ਜਿੱਥੇ ਕਿ ਮੈਡੀਕਲ ਕਾਲਜ ਦੇ ਵਿਦਿਆਰਥੀ ਧਰਨੇ ਤੇ ਬੈਠ ਗਏ, ਜਿਸ ਦੇ ਪਿੱਛੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਦਾ ਵਾਈਟ ਮੈਡੀਕਲ ਕਾਲਜ ਦੀ ਮੈਨੇਜਮੈਂਟ ਅਤੇ ਉਸ ਦੇ ਚੇਅਰਮੈਨ ਸਵਰਨ ਸਲਾਰੀਆ, ਜੋ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਵਾਈਸ ਪ੍ਰਧਾਨ ਵੀ ਨੇ, ਉਹਨਾਂ ਵੱਲੋਂ ਵਿਦਿਆਰਥੀਆਂ ਦੇ ਨਾਲ ਗਲਤ ਵਤੀਰਾ ਕੀਤਾ ਜਾਂਦਾ ਹੈ ਅਤੇ ਨਾ ਹੀ ਦਾ ਵਾਈਟ ਮੈਡੀਕਲ ਕਾਲਜ ਦੇ ਵਿੱਚ ਵਿਦਿਆਰਥੀਆਂ ਨੂੰ ਪੂਰੀ ਸਹੂਲਤ ਮਿਲਦੀ ਹੈ, ਇੱਥੋਂ ਤੱਕ ਕਿ ਪਾਣੀ ਬਿਜਲੀ ਦੀ ਵੀ ਦਿੱਕਤ ਰਹਿੰਦੀ ਹੈ, ਜਿਸ ਦੇ ਚੱਲਦੇ ਇਹਨਾਂ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਅਤੇ ਮੈਨੇਜਮੈਂਟ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਵਿਦਿਆਰਥੀਆਂ ਵੱਲੋਂ ਦਿੱਤੇ ਗਏ ਧਰਨੇ ਨੇ ਉਸ ਵੇਲੇ ਸਿਆਸੀ ਰੂਪ ਲੈ ਲਿਆ ਜਦੋਂ ਕਾਂਗਰਸ ਅਤੇ ਭਾਜਪਾ ਦੇ ਆਗੂ ਵੀ ਇਸ ਧਰਨੇ ਦੇ ਵਿੱਚ ਸ਼ਾਮਿਲ ਹੋ ਗਏ ਅਤੇ ਬੱਚਿਆਂ ਦੇ ਹੱਕ ਦੇ ਵਿੱਚ ਦਾ ਵਾਈਟ ਮੈਡੀਕਲ ਕਾਲਜ ਦੇ ਖਿਲਾਫ ਧਰਨੇ ਪ੍ਰਦਰਸ਼ਨ ਕਰਨ ਲੱਗ ਪਏ। ਉੱਥੇ ਹੀ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇੱਕ ਟੀਮ ਦਾ ਗਠਨ ਵੀ ਇਸ ਪੂਰੇ ਮਾਮਲੇ ਦੀ ਜਾਂਚ ਦੇ ਲਈ ਕਰ ਦਿੱਤਾ ਗਿਆ ਹੈ। ਵਿਦਿਆਰਥੀਆਂ ਨੇ ਧਰਨੇ ਦੇ ਵਿੱਚ ਸ਼ਾਮਿਲ ਹੋ ਕੇ ਦਾ ਵਾਈਟ ਮੈਡੀਕਲ ਕਾਲਜ ਦੇ ਖਿਲਾਫ ਤਾਂ ਪ੍ਰਦਰਸ਼ਨ ਜੰਮ ਕੇ ਕੀਤਾ, ਪਰ ਉਹਨਾਂ ਨੇ ਕੈਮਰੇ ਦੇ ਅੱਗੇ ਕਾਲਜ ਮੈਨੇਜਮੈਂਟ ਤੋਂ ਡਰਦੇ ਹੋਏ ਕੁਝ ਵੀ ਨਹੀਂ ਕਿਹਾ। ਪਰ ਆਏ ਹੋਏ ਸਿਆਸੀ ਆਗੂਆਂ ਨੇ ਆਮ ਆਦਮੀ ਪਾਰਟੀ ਦੇ ਵਾਈਸ ਪੰਜਾਬ ਪ੍ਰਧਾਨ ਦੇ ਖਿਲਾਫ ਜਿੱਥੇ ਜੰਮ ਕੇ ਭੜਾਸ ਕੱਢੀ, ਉੱਥੇ ਹੀ ਦਾ ਵਾਈਟ ਮੈਡੀਕਲ ਕਾਲਜ ਦੇ ਵਿੱਚ ਜੋ ਵਿਦਿਆਰਥੀਆਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਉਸ ਦੇ ਖਿਲਾਫ ਵੀ ਰੋਸ ਜਤਾਇਆ। ਵਾਈਟ ਟੀਨਾ ਚੌਧਰੀ, ਪੰਜਾਬ ਕਾਂਗਰਸ ਪ੍ਰਵਕਤਾ, ਵਾਈਟ ਦਿਨੇਸ਼ ਸਿੰਘ ਬੱਬੂ, ਸਾਬਕਾ ਵਿਧਾਇਕ ਭਾਜਪਾ। ਇਸ ਬਾਰੇ ਏਡੀਸੀ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਸ ਪੂਰੇ ਮਾਮਲੇ ਲਈ ਇੱਕ ਟੀਮ ਦਾ ਗਠਨ ਕਰ ਦਿੱਤਾ ਗਿਆ ਹੈ ਅਤੇ ਦਾ ਵਾਈਟ ਮੈਡੀਕਲ ਕਾਲਜ ਵਿੱਚ ਜੋ ਵੀ ਚੱਲ ਰਿਹਾ ਹੈ, ਉਸ ਦੀ ਪੂਰੀ ਜਾਂਚ ਕੀਤੀ ਜਾਵੇਗੀ।
ਸਵਰਨ ਸਲਾਰੀਆ, ਸਵਰਨ ਸਲਾਰੀਆ, CMC, we want justice, we want justice। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ। We want justice, we want justice। CMC, CMC, Swaran Salaria, CMC।
ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। हम क्या चाहते हैं? हम क्या चाहते हैं? गुंडागर्दी नहीं चलेगी।
ਮੈਂ ਐਜ਼ ਅ ਪੰਜਾਬ ਕਾਂਗਰਸ ਸਪੋਕਸਪਰਸਨ ਹੋਣ ਦੇ ਨਾਤੇ ਅੱਜ ਮੈਨੂੰ ਬੱਚਿਆਂ ਵੱਲੋਂ ਕਾਲ ਆਈ ਸੀ। ਬੱਚਿਆਂ ਨੇ ਮੈਨੂੰ ਕਿਹਾ ਹੈਗਾ ਕਿ ਮੈਡਮ, ਸਾਡੇ ਨਾਲ ਇੱਥੇ ਹਰਾਸਮੈਂਟਸ ਹੋ ਰਹੀਆਂ ਹੈਗੀਆਂ। ਜਿਹੜਾ ਚਿੰਤਪੁਰਨੀ ਮੈਡੀਕਲ ਕਾਲਜ ਜਿਹੜਾ ਸੀਗਾ, ਹੁਣ ਜਿਹੜਾ ਵਾਈਟ ਮੈਡੀਕਲ ਕਾਲਜ ਬਣ ਚੁੱਕਿਆ, ਇਸ ਕਾਲਜ ਦੇ ਬੱਚੇ ਸਪੈਸ਼ਲੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਪਿਛਲੇ 13 ਸਾਲਾਂ ਤੋਂ ਹੁਣ ਤੱਕ ਕੋਈ ਵੀ ਇੱਥੇ ਬੱਚਾ ਗ੍ਰੈਜੂਏਟ ਨਹੀਂ ਹੋਇਆ। ਇਹ ਸਭ ਤੋਂ ਵੱਡਾ ਕਾਰਨ ਦਾ ਵਿਸ਼ਾ ਹੈਗਾ। ਔਰ ਦੂਸਰੀ ਗੱਲ, ਕੱਲ੍ਹ ਰਾਤ ਨੂੰ ਬੱਚਿਆਂ ਨੇ ਇੱਥੇ ਧਰਨਾ ਲਗਾਇਆ ਸੀ ਕਾਲਜ ਦੇ ਖਿਲਾਫ, ਐਡਮਿਨਿਸਟ੍ਰੇਸ਼ਨ ਦੇ ਖਿਲਾਫ, ਜਿਹੜੀ ਕਿ ਵੋਲਟੇਜ ਔਰ ਲਾਈਟ ਨਾ ਹੋਣ ਕਰਕੇ ਇੱਥੇ ਠੀਕ ਕਰਨ ਨੂੰ ਜਿਹੜੀ ਅਪੀਲ ਕੀਤੀ ਜਾ ਰਹੀ ਸੀ ਪਿਛਲੇ 1.5-2 ਮਹੀਨਿਆਂ ਤੋਂ, ਉਹ ਨਾ ਪੂਰੀ ਹੋਣ ਕਰਕੇ ਬੱਚੇ ਧਰਨਾ ਲਗਾਉਣ ਵਾਸਤੇ ਮਜਬੂਰ ਹੋ ਗਏ। They are medical students, ਇਹ ਆਮ ਸਟੂਡੈਂਟਸ ਨਹੀਂ ਹੈਗੇ, ਇਹ ਐਮਬੀਬੀਐਸ ਕਰਨ ਆਏ ਹੈ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਸੁਸਾਇਟੀ 'ਚ ਸਾਡੇ ਵਰਗਿਆਂ ਨੂੰ ਜੇ ਕੋਈ ਬਿਮਾਰ ਹੁੰਦਾ ਤਾਂ ਉਹਨਾਂ ਨੂੰ ਠੀਕ ਕਰਨਾ ਹੈ। ਇਹ ਕੋਈ ਕ੍ਰਿਮੀਨਲਸ ਨਹੀਂ ਹੈਗੇ ਜਾਂ ਇਹ ਕੋਈ ਭਿਖਾਰੀ ਨਹੀਂ ਹੈਗੇ ਜਿਨ੍ਹਾਂ ਨੂੰ ਲੋਕਾਂ ਦੇ ਸਾਹਮਣੇ ਆਪਣੇ ਹੱਕ ਲੈਣ ਲਈ ਇੱਦਾਂ ਦੇ ਧਰਨੇ ਲਗਾਉਣੇ ਪੈਣ। ਸਭ ਤੋਂ ਵੱਡੀ ਗੱਲ, ਔਰ ਬੱਚਿਆਂ ਨੇ ਕਿਹਾ ਕਿ ਸਾਡੇ ਉੱਤੇ ਜਿਹੜੇ ਕਿ ਚੇਅਰਪਰਸਨ ਸਵਰਨ ਸਲਾਰੀਆ ਜੀ ਨੇ, ਉਹਨਾਂ ਨੇ ਸਾਡੇ ਤੇ ਅਟੈਕ ਕੀਤਾ ਹੈ, ਸਾਡੇ ਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਸਾਨੂੰ ਐਕੈਡੈਮਿਕ ਥ੍ਰੈਟ ਦਿੱਤਾ ਕਿ ਤੁਹਾਨੂੰ ਫੇਲ ਕਰ ਦਿੱਤਾ ਜਾਏਗਾ ਅਗਰ ਤੁਸੀਂ ਸਾਡੇ ਖਿਲਾਫ ਕੋਈ ਬਿਆਨ ਦਿੱਤੇ ਜਾਂ ਕਾਲਜ ਦੇ ਖਿਲਾਫ ਬਿਆਨ ਦਿੱਤੇ। ਇੱਥੇ ਬੱਚਿਆਂ ਦੀ 54% ਬੱਚਿਆਂ ਦੀ ਸਪਲੀਜ਼ ਆਈਆਂ ਇਸੀ ਵਜ੍ਹਾ ਨਾਲ ਕਿ ਜਿਹੜੀ ਇੰਟਰਨਲ ਅਸੈਸਮੈਂਟ ਔਰ ਇੱਥੇ ਮੈਡੀਕਲ ਦੇ ਵਿੱਚ ਜਿਹੜੀ ਪ੍ਰੈਕਟੀਕਲਸ ਹੁੰਦੇ ਨੇ, ਜਾਣਬੁੱਝ ਕੇ ਕਾਲਜ ਦੇ ਬੱਚਿਆਂ ਨੂੰ ਫੇਲ ਕੀਤਾ ਗਿਆ ਤਾਂ ਕਿ ਇਹ ਬੱਚੇ ਜਿਹੜੇ ਨੇ ਬਾਹਰ ਜਾ ਕੇ ਅਸਲੀਅਤ ਕਾਲਜ ਦੀ ਨਾ ਦੱਸ ਸਕਣ। ਇਹ ਬਹੁਤ ਵੱਡਾ ਵਿਸ਼ਾ ਹੈ। ਇੱਥੇ ਇੰਸਪੈਕਸ਼ਨਸ ਇੰਨੀਆਂ ਵਾਰੀਆਂ ਹੋਈਆਂ, ਇੱਥੇ ਫੇਕ ਇੱਥੇ ਪੇਸ਼ੈਂਟਸ ਲਿਆਏ ਜਾਂਦੇ ਨੇ 5-500 ਰੁਪਏ ਦੇ ਨਾਲ, ਜਿਹੜੇ ਕਿ ਬੱਚਿਆਂ ਨੇ ਮੈਨੂੰ ਦੱਸਿਆ। ਇਹ ਮੇਰੇ ਬਿਆਨ ਨਹੀਂ, ਇਹ ਬੱਚੇ ਕਹਿ ਰਹੇ ਨੇ। 5-500 ਰੁਪਏ ਦੇ ਇੱਥੇ ਪੇਸ਼ੈਂਟਸ ਖੜੇ ਕੀਤੇ ਜਾਂਦੇ ਨੇ ਤਾਂ ਕਿ ਕਾਲਜ ਦੇ ਵਿੱਚ ਜਿਹੜਾ ਮਿਨੀਮਮ ਕ੍ਰਾਈਟੇਰੀਆ ਹੈ, ਉਸ ਨੂੰ ਫੁੱਲਫਿਲ ਕੀਤਾ ਜਾ ਸਕੇ। ਔਰ ਇੱਥੇ ਕੋਈ ਵੀ ਰਿਕੁਆਇਰਮੈਂਟ ਮੀਟ ਨਹੀਂ ਕਰ ਰਹੀ, ਜੋ ਵੀ ਨੋਰਮਸ ਹੈਗੇ ਨੇ ਨੈਸ਼ਨਲ ਮੈਡੀਕਲ ਐਸੋਸੀਏਸ਼ਨ ਦੇ, ਐਨਐਮਸੀ ਹੋ ਗਿਆ, ਸਾਰੇ ਜਣਿਆਂ ਦੇ ਕਿਸੇ ਵੀ ਜਿਹੜੀ ਰਿਕੁਆਇਰਮੈਂਟਸ ਹੈ, ਕੋਈ ਵੀ ਮੀਟ ਨਹੀਂ ਕਰ ਰਹੀ ਇਸ ਕਾਲਜ ਨੂੰ। ਸੋ ਬੱਚੇ ਕਹਿ ਰਹੇ ਨੇ ਕਿ ਅਸੀਂ ਹੁਣ ਇਸ ਕਾਲਜ 'ਚ ਨਹੀਂ ਜਾਣਾ, ਸਾਡੇ ਤੇ ਕਰੈਕਟਰ ਅਸੈਸੀਨੇਸ਼ਨ ਲਗਾਇਆ ਗਿਆ। ਲੜਕੀਆਂ ਕਹਿ ਰਹੀਆਂ ਸਾਨੂੰ ਲੜਕੇ ਲੜਕੀਆਂ ਦੇ ਨਾਲ ਜਾਣਬੁੱਝ ਕੇ ਆਪਸ ਦੇ ਵਿੱਚ ਗਲਤ ਸ਼ਬਦਾਵਲੀ ਵਰਤੀ ਗਈ ਹੈ ਸਵਰਨ ਸਲਾਰੀਆ ਔਰ ਐਮਡੀ ਸੁਨੈਨਾ ਵੱਲੋਂ। ਇਹ ਉਹ ਲੋਕ ਨੇ ਜਿਹੜੇ ਕਿ ਸਾਡੇ ਆਉਣ ਵਾਲੇ ਸਮਾਜ ਦੇ ਡਾਕਟਰ ਬਣ ਰਹੇ ਨੇ, ਉਹਨਾਂ ਨੂੰ ਧਮਕੀਆਂ ਦੇ ਰਹੇ ਨੇ। ਹੋਸਟਲ ਦੇ ਵਿੱਚ ਮੈਡਮ ਦੀਆਂ ਆਡੀਓਜ਼ ਹੈਗੀਆਂ ਨੇ ਮੇਰੇ ਕੋਲ, ਵੀਡੀਓਜ਼ ਨੇ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੁਸੀਂ ਸੁਣਿਓ ਕਿ ਕਿਆ ਮੈਡੀਕਲ ਕਾਲਜ ਦੇ ਕੋਈ ਐਮਡੀ ਜਾਂ ਫਿਰ ਚੇਅਰਪਰਸਨ ਇੱਦਾਂ ਦੀ ਸ਼ਬਦਾਵਲੀ ਵਰਤਦੇ ਕਿਆ ਚੰਗੇ ਲੱਗਦੇ ਨੇ? ਇਹ ਕ੍ਰਿਮੀਨਲਸ ਨੇ, ਇਹ ਟੈਰਰਿਸਟ ਨੇ, ਜੋ ਇਹਨਾਂ ਦੇ ਨਾਲ ਤੁਸੀਂ ਇੰਨਾ ਧੱਕਾ ਕਰ ਰਹੇ ਹੋ। ਔਰ ਇਹ ਵੀ ਸੁਣਨ ਚ ਆਇਆ ਹੈ ਕਿ ਲੜਕੀਆਂ ਕਹਿ ਰਹੀਆਂ, ਸਟੂਡੈਂਟਸ ਕਹਿ ਰਹੇ ਹੈ ਕਿ ਸਾਨੂੰ ਕਹਿੰਦੇ ਨੇ ਕਿ ਅਗਰ ਤੁਸੀਂ ਲੜਕੇ ਲੜਕੀਆਂ ਇਕੱਠੇ ਰਹਿਣਾ ਚਾਹੁੰਦੇ ਹੋ, ਤੁਸੀਂ ਇੱਕ ਬਾਈਕ ਤੇ ਘੁੰਮਣਾ ਚਾਹੁੰਦੇ ਹੋ, ਇਸ ਕਰਕੇ ਤੁਸੀਂ ਸਾਡੇ ਕਾਲਜ ਨੂੰ ਬਦਨਾਮ ਕਰ ਰਹੇ ਹੋ। ਔਰ ਕਿਸੇ ਵੀ ਬੱਚੇ ਨੂੰ ਕਾਲਜ ਤੋਂ ਬਾਹਰ ਨਹੀਂ ਜਾਣ ਦਿੱਤਾ ਜਾਂਦਾ। ਔਰ ਇਸੀ ਵਜ੍ਹਾ ਨਾਲ ਕੋਐਡ ਕਾਲਜ ਹੈ, ਲੜਕੇ ਲੜਕੀਆਂ ਪੜ੍ਹਦੇ ਨੇ, ਇਕੱਠੇ ਬੈਠਦੇ ਨੇ, ਉੱਠਦੇ ਨੇ, ਸਾਰਾ ਕੁਝ ਇੱਕ ਕਾਲਜ 'ਚ ਕਰਨਗੇ। ਜੇ ਕੋਐਡ ਹੋਣ ਦੇ ਬਾਵਜੂਦ ਵੀ ਲੜਕੇ ਲੜਕੀਆਂ ਇਕੱਠੇ ਨਹੀਂ ਪੜ੍ਹ ਸਕਦੇ, ਤੇ ਕਿਹੜੀ ਸੋਚ ਲੈ ਕੇ ਕਾਲਜ ਚਲਾ ਰਹੇ ਨੇ? ਬਾਬਾ ਫਰੀਦ ਯੂਨੀਵਰਸਿਟੀ ਕਿਉਂ ਤਮਾਸ਼ਾ ਦੇਖ ਰਹੀ ਹੈ ਇਹਨਾਂ ਦਾ?
ਕੋਰਟ ਨੇ ਆਰਡਰ ਦੇ ਦਿੱਤੇ ਸੀਗੇ ਕਿ ਇਹਨਾਂ ਬੱਚਿਆਂ ਨੂੰ ਦੂਸਰੇ ਕਾਲਜ ਦੇ ਵਿੱਚ ਸ਼ਿਫਟ ਕੀਤਾ ਜਾਵੇ। ਪਿਛਲੇ 13 ਸਾਲ ਦੇ ਵਿੱਚ ਕੋਈ ਵੀ ਇਸ ਕਾਲਜ ਦੇ ਵਿੱਚੋਂ ਬੱਚਾ ਜਿਹੜਾ ਹੈਗਾ ਗ੍ਰੈਜੂਏਟ ਨਹੀਂ ਹੋ ਕੇ ਗਿਆ। ਉਹਦੇ ਉੱਪਰ ਵੀ ਇਹਨਾਂ ਨੇ ਸਟੇ ਲੈ ਲਿਆ ਕਿ ਬੱਚੇ ਫੇਰ ਨਾ ਇੱਥੋਂ ਜਾ ਸਕਣ। ਇਹਨਾਂ ਦੇ ਖਾਤੇ ਜਿਹੜੇ ਹੈਗੇ ਨੇ ਐਨਪੀਏ ਹੋਏ ਪਏ ਨੇ, ਇਹਨਾਂ ਦੇ ਪੋਜ਼ੈਸ਼ਨ ਦੀਆਂ ਚਿੱਠੀਆਂ ਨਿਕਲੀਆਂ ਹੋਈਆਂ ਨੇ। ਸਾਨੂੰ ਇਹ ਸੁਣਨ ਨੂੰ ਮਿਲ ਰਿਹਾ, ਇਹਨਾਂ ਦੇ ਜਿਹੜੇ ਕਾਲਜਿਸ ਨੇ ਜਿਹੜੇ ਚੱਲ ਰਹੇ ਨੇ ਐਨਜੀਓਜ਼ ਦੇ ਨਾਮ ਤੇ, ਉਹਨਾਂ ਦੇ ਖਾਤੇ ਸੀਜ਼ ਹੋਏ ਪਏ ਨੇ, ਨੋਟੀਫਿਕੇਸ਼ਨਾਂ ਨਿਕਲ ਗਈਆਂ ਕਿ ਤੁਸੀਂ ਬੈਂਕ ਦਾ ਕਰਜ਼ਾ ਨਹੀਂ ਦੇ ਰਹੇ। ਐਦਾਂ ਦੇ ਹਾਲਾਤ ਹੋਣ ਤੇ ਕਿਆ ਕਾਲਜ ਚੱਲਣਾ ਚਾਹੀਦਾ ਹੈ? ਮੇਰੀ ਅਪੀਲ ਹੈ, ਰੰਧਾਵਾ ਸਾਹਿਬ ਨੂੰ ਵੀ ਮੈਂ ਦੱਸ ਚੁੱਕੀ ਹਾਂ, ਰੰਧਾਵਾ ਸਾਹਿਬ ਬਹੁਤ ਜਲਦ ਇੱਥੇ ਐਕਸ਼ਨ ਲੈ ਕੇ, ਬੱਚਿਆਂ ਨੂੰ ਇੱਕ ਆਸ਼ਵਾਸਨ ਦਿੱਤਾ ਗਿਆ ਏਡੀਸੀ ਸਾਹਿਬ ਵੱਲੋਂ ਕਿ ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਵਾਈ ਜਾਏ, ਕਿਉਂਕਿ ਡਰੇ ਹੋਏ ਨੇ। ਉਹ ਕਹਿੰਦੇ ਨੇ ਕਿ ਜਿਹੜਾ ਬੋਲਦਾ ਹੈ, ਉਸ ਉੱਪਰ ਪਰਚੇ ਕਰਨ ਦੀਆਂ ਧਮਕੀਆਂ, ਉਹਨੂੰ ਫੇਲ ਕਰਨ ਦੀਆਂ ਧਮਕੀਆਂ ਔਰ ਉਹਨੂੰ ਕਾਲਜ 'ਚ ਨਾ ਵੜਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਮਾਂ-ਬਾਪ ਨੂੰ ਥ੍ਰੈਟ ਕੀਤਾ ਜਾਂਦਾ ਹੈ। ਸੋ ਮੇਰੀ ਅਪੀਲ ਹੈ, ਅਸੀਂ ਬਹੁਤ ਜਲਦ ਬੱਚਿਆਂ ਨੂੰ ਆਸ਼ਵਾਸਨ ਦੇ ਰਹੇ ਹਾਂ, ਖਾਣ ਪੀਣ ਦੀ ਫੈਸਿਲਿਟੀ ਅਸੀਂ ਦਿਆਂਗੇ ਔਰ ਜਲਦ ਤੋਂ ਜਲਦ ਇਹਨਾਂ ਦੇ ਪੇਰੈਂਟਸ ਨੂੰ ਵੀ ਇੱਥੇ ਬੁਲਾਵਾਂਗੇ ਤਾਂ ਕਿ ਇਸ ਕਾਲਜ ਦਾ ਪਰਦਾਫਾਸ਼ ਹੋ ਸਕੇ। ਇਹਨੇ ਝੂਠੇ ਲੋਕਾਂ ਨੂੰ, ਗੁੰਡਾਗਰਦੀ ਕਰਨ ਵਾਲੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਆਮ ਆਦਮੀ ਪਾਰਟੀ 'ਚ ਜਾ ਕੇ ਤੁਹਾਨੂੰ ਲੱਗਦਾ ਵਾਈਸ ਪ੍ਰਧਾਨ ਬਣ ਜਾਓਗੇ ਤੇ ਤੁਹਾਡਾ ਕਾਲਜ ਬਚ ਜਾਏਗਾ, ਤੁਸੀਂ ਬੱਚਿਆਂ ਨੂੰ ਧਮਕੀਆਂ ਦੇ ਲੋਗੇ। ਅਸੀਂ ਖੜੇ ਹਾਂ ਜਿੰਦੇ। 75 ਸਾਲ, 138 ਸਾਲ ਪੁਰਾਣੀ ਪਾਰਟੀ ਹੈ ਕਾਂਗਰਸ। ਡਰ ਕੇ ਰਹੋ, ਆਉਣ ਵਾਲੇ ਸਮੇਂ 'ਚ ਤੁਹਾਨੂੰ ਬਹੁਤ ਜਲਦ ਸਲਾਖਾਂ ਦੇ ਪਿੱਛੇ ਤੁਸੀਂ ਦੇਖਣ ਨੂੰ ਮਿਲੋਗੇ। ਤਾਂ ਬੱਚੇ ਕਾਲਜ ਨਹੀਂ ਜਾ ਰਹੇ, ਬੱਚਿਆਂ ਨੇ ਕਹਿ ਦਿੱਤਾ ਕਿ ਅਸੀਂ ਕਾਲਜ ਨਹੀਂ ਜਾਣਾ। ਜੋ ਹੋ ਸਕਦਾ ਬੈਸਟ ਟੂ ਬੈਸਟ ਅਸੀਂ ਸਿਕਿਉਰਿਟੀ ਲੈ ਕੇ ਇਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਜਲਦ ਤੋਂ ਜਲਦ ਆਪਣੇ ਘਰਾਂ ਦੇ ਵਿੱਚ ਵਾਪਸ ਚਲੇ ਜਾਣ ਔਰ ਜਾਂ ਫਿਰ ਜਿੰਨੀ ਜਲਦੀ ਹੋ ਸਕਦਾ ਜਿਹੜਾ ਸਟੇ ਮਿਲਿਆ ਹਾਈ ਕੋਰਟ ਤੋਂ, ਉਸ ਦੇ ਉੱਤੇ ਦੁਬਾਰਾ ਤੋਂ ਪਟੀਸ਼ਨ ਲਗਾ ਕੇ ਉਸ ਤੇ ਕਾਰਵਾਈ ਦੀ ਜੱਜ ਸਾਹਿਬ ਤੋਂ ਮੰਗ। ਇੱਥੇ ਜੀ ਉਹਨਾਂ ਨਾਲ ਕਾਂਗਰਸ ਪਾਰਟੀ ਖੜੀ ਹੈ, ਕਾਂਗਰਸ ਪਾਰਟੀ ਇੱਥੇ ਬੈੱਡ ਦਾ ਇੰਤਜ਼ਾਮ, ਰੋਟੀ ਪਾਣੀ ਦਾ ਇੰਤਜ਼ਾਮ ਸਭ ਕਰੇਗੀ।
1.5 ਸਾਲ ਤੋਂ ਬੱਚਿਆਂ ਨੂੰ ਤੰਗ ਕੀਤਾ ਜਾਇਆ ਕਰਦਾ, ਨਾ ਉੱਥੇ ਲਾਈਟ ਹੈ, ਨਾ ਪਾਣੀ ਹੈ। ਔਰ ਜਿਹੜਾ ਕੋਈ ਬੱਚਾ ਕਾਲਜ 'ਚ ਬੋਲਦਾ, ਮੈਡੀਕਲ ਕਾਲਜ 'ਚ, ਉਹਨੂੰ ਉੱਥੇ ਮਾਰਿਆ ਕੁੱਟਿਆ ਜਾਂਦਾ ਹੈ। ਕੱਲ੍ਹ ਵੀ ਰਾਤ ਇਹਨਾਂ ਬੱਚਿਆਂ ਨੂੰ ਉੱਥੇ ਮਤਲਬ ਠੁੱਡ ਵੀ ਮਾਰੇ ਗਏ ਨੇ, ਧੱਕੇ ਵੀ ਦਿੱਤੇ ਗਏ ਨੇ, ਗਾਲਾਂ ਕੱਢੀਆਂ ਗਈਆਂ ਨੇ। ਜੇ ਮੈਡੀਕਲ ਦੇ ਸਟੂਡੈਂਟ ਨਾਲ ਇਹ ਕੁਝ ਹੋਣਾ ਤੇ ਬਾਕੀ ਦੇ ਕੀ ਹਾਲਾਤ ਹੋਏ? ਇਸ ਕਰਕੇ ਬੱਚਿਆਂ ਦੀ ਮਰਜ਼ੀ ਹੈ ਕਿ ਆਪਾਂ ਕਾਲਜ ਵਾਪਸ ਨਹੀਂ ਜਾਣਾ, ਸਾਨੂੰ ਇੱਥੋਂ ਸ਼ਿਫਟ ਕੀਤਾ ਜਾਏ। ਔਰ ਅਸੀਂ ਖਾਸ ਕਰਕੇ ਬੀਜੇਪੀ ਦਾ ਸਟੈਂਡ ਇਹ ਹੈ ਕਿ ਆਪਾਂ ਇਹਨਾਂ ਬੱਚਿਆਂ ਦੇ ਨਾਲ ਹੈ। ਆਪਾਂ ਬੱਚਿਆਂ ਦੇ, ਕਿਸੇ ਬੱਚੇ ਤੇ ਕੋਈ ਪਰਚਾ ਦਰਜ ਨਹੀਂ ਹੋਣ ਦੇਣਾ, ਨਾ ਹੀ ਕਿਸੇ ਬੱਚੇ ਦੇ ਕੋਲ ਕੋਈ ਆਂਚ ਆਉਣ ਦੇਣੀ। ਆਪਾਂ ਸਭ ਲੋਕ ਬੀਜੇਪੀ ਦੇ ਜਿਹੜੇ ਨਾ ਬੱਚੇ
ਸੈਂਟਰ ਵੱਲੋਂ
ਉਹ ਕਰਨੇ ਆ, ਸੈਂਟਰ ਵੱਲੋਂ ਪ੍ਰਯਾਸ ਕਰਨੇ ਕਿ ਇਹਨੂੰ ਬੱਚਿਆਂ ਨੂੰ ਉੱਥੋਂ ਸ਼ਿਫਟ ਕਰਨ ਦਾ ਕੋਈ ਜ਼ਰੀਆ ਬਣਾਇਆ ਜਾਏ। ਵੈਸੇ ਤਾਂ ਦੇਖੋ, ਜਿਹੜਾ ਏਡੀਸੀ ਸਾਹਿਬ ਨੇ ਗੱਲ ਕੀਤੀ, ਦੇਖੋ, ਇੱਕ ਤੇ ਹਾਈ ਕੋਰਟ ਦੀ ਸਟੇ ਹੈ। ਪਹਿਲੇ ਵੀ ਬੱਚੇ ਸ਼ਿਫਟ ਹੋਏ, ਲੇਕਿਨ ਹਾਈ ਕੋਰਟ ਨੇ, ਡਬਲ ਬੈਂਚ ਨੇ ਜਿਹੜਾ ਸਟੇ ਦੇ ਦਿੱਤਾ। ਥੋੜ੍ਹੀ ਜਿਹੀ ਉਹ ਪ੍ਰੋਬਲਮ ਹੈ। ਹੋ ਸਕਦਾ ਬੱਚਿਆਂ ਦੇ ਮਾਂ ਬਾਪ ਕੱਲ੍ਹ ਆ ਕੇ ਤੇ ਉਹ ਹਾਈ ਕੋਰਟ 'ਚ, ਮਤਲਬ ਡਬਲ ਬੈਂਚ ਜਾਂ ਸੁਪਰੀਮ ਕੋਰਟ 'ਚ ਕੇਸ ਕਰਨ ਦੇ ਦਾ ਹੱਲ।
ਜਿੱਦਾਂ ਜੀ ਬਾਰ-ਬਾਰ ਇਸ
ਬਾਰ-ਬਾਰ ਇਸ ਕਾਲਜ 'ਚ ਇੱਦਾਂ ਦੇ ਪੰਗੇ ਪਏ।
ਔਰ ਕਾਲਜ ਦੇ ਵਿੱਚ ਤੁਸੀਂ ਜਾਓ, ਕੋਈ ਮਤਲਬ ਜਿੱਦਾਂ ਨਾ ਇਹ OPD ਹੈ, ਉੱਥੇ ਵੀ 25, 30, 40 ਲੋਕ ਰੋਜ਼ ਦੇ। ਮਤਲਬ ਜਿਸ ਵੇਲੇ ਕੋਈ ਟੀਮ ਬਾਹਰੋਂ ਆਉਂਦੀ ਹੈ ਤੇ ਉਹ ਲੋਕ ਉੱਥੇ ਲੰਮੇ ਪਾ ਦਿੰਦੇ ਨੇ।
ਲੈ ਕੇ ਕੀ ਕਹਿਣਾ ਜੀ ਤੁਹਾਡਾ?
ਦੇਖੋ, ਇਹ ਮਸਲਾ ਬੜਾ ਗੰਭੀਰ ਹੈ। ਆਪ ਦੇ ਜਿਹੜੇ ਪਾਪੀ ਲੀਡਰ ਹੈ, ਜਿਹੜੇ ਨਵੇਂ-ਨਵੇਂ ਆਪ 'ਚ ਸ਼ਾਮਲ ਹੋਏ ਆ, ਉਹ ਆਮ ਆਦਮੀ ਪਾਰਟੀ ਦਾ ਨਾਂ ਹੋਰ ਬਦਨਾਮ ਕਰ ਰਹੇ ਆ। ਵਾਈਟ ਮੈਡੀਕਲ ਕਾਲਜ ਦੇ ਅੱਜ ਬੱਚੇ ਜਿਹੜੇ ਦੂਰੋਂ ਦੂਰੋਂ ਪੰਜਾਬ 'ਚ ਜਾਂ ਦੂਰੋਂ ਹੋਰ ਵੀ ਦੂਸਰੇ ਪ੍ਰਦੇਸ਼ਾਂ ਤੋਂ ਆਏ ਆ, ਅੱਜ ਬੜਾ ਦਰਦਨਾਕ, ਫਸਟ ਟਾਈਮ ਹੀ ਸਾਨੂੰ ਪਤਾ ਲੱਗਾ ਕਿ ਵੀ ਬੱਚੇ ਜਿਹੜੇ ਆ ਪਿਛਲੇ 2 ਸਾਲ ਤੋਂ ਟੌਰਚਰ ਹੋ ਰਹੇ ਆ ਉੱਥੇ, ਫਿਜ਼ੀਕਲੀ ਵੀ ਤੇ ਮੈਂਟਲੀ ਵੀ। ਉੱਥੇ ਉਹਨਾਂ ਨੂੰ ਬੇਸਿਕ ਜਿਹੜੀ ਉਹਨਾਂ ਦੀ ਐਮਿਨਿਟੀਜ਼ ਹੈ, ਜਿਹੜੀ ਜ਼ਰੂਰਤਾਂ ਹੈ, ਉਹਨੂੰ ਵੀ ਪੂਰਾ ਨਹੀਂ ਕੀਤਾ ਗਿਆ। ਲਾਈਟ ਦੀ, ਕੱਲ੍ਹ ਦਾ ਐਪੀਸੋਡ ਹੈ, ਪਿਛਲੇ ਸਾਲ ਡੇਢ ਸਾਲ ਤੋਂ ਜਿਹੜੇ ਬੱਚੇ ਲਾਈਟ, ਸਫਾਈ ਵਾਸਤੇ, ਅੱਛੇ ਖਾਣੇ ਵਾਸਤੇ ਤੇ ਹੋਰ ਜਿਹੜੀ ਬੇਸਿਕ ਜ਼ਰੂਰਤਾਂ ਆਪਣੇ ਐਡਮਿਨਿਸਟ੍ਰੇਸ਼ਨ ਕੋਲ ਮੰਗ ਰਹੇ ਆ, ਉਹਨਾਂ ਨੂੰ ਲਾਰਾ ਦਿੱਤਾ ਜਾ ਰਿਹਾ। ਕੱਲ੍ਹ ਜਦੋਂ ਉਹਨਾਂ ਨੇ ਆਪਣੀ ਡਿਮਾਂਡ ਫੇਰ ਰੱਖੀ, ਜਦੋਂ ਲਾਈਟ ਕਾਫੀ ਗਈ, ਨਾ ਉੱਥੇ ਜੈਨਸੈਟ ਹੈ, ਲਾਈਟ ਨਾ ਹੋਣ ਦੀ ਜਦੋਂ ਵਜ੍ਹਾ ਰੱਖੀ ਤੇ ਉੱਥੋਂ ਦੇ ਜਿਹੜੇ ਚੇਅਰਮੈਨ, ਜਿਹੜੇ ਸਲਾਰੀਆ ਸਾਹਿਬ, ਬੜੇ ਵੱਡੇ ਆਮ ਆਦਮੀ ਪਾਰਟੀ ਦੇ ਹੁਣ ਪੰਜਾਬ ਦੇ ਵਾਈਸ ਪ੍ਰਧਾਨ ਹੈ, ਉਹਨਾਂ ਨੇ ਉਹਨਾਂ ਦੇ ਬੱਚਿਆਂ ਦੇ ਉੱਤੇ, ਜਿਹੜੇ MBBS ਕਰ ਰਹੇ ਆ ਬੱਚੇ, ਜਿਹਦੇ 'ਚ ਲੜਕੀਆਂ ਵੀ ਹੈ, ਸਾਡੇ ਭੈਣਾਂ ਹੈ, ਸਾਡੇ ਭਰਾ ਹੈ, ਉਹਨਾਂ ਦੇ ਉੱਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ। ਫਿਰ ਪੁਲਿਸ ਜਿਹੜੀ ਉਹਨਾਂ ਦੀ ਸਿਕਿਉਰਿਟੀ ਆਪਣੀ ਹੈ, ਉਹਦੇ ਨਾਲ ਹੋਸਟਲ ਦੇ ਵਿੱਚ ਵੜ ਕੇ ਬੱਚਿਆਂ ਨੂੰ ਥ੍ਰੈਟ ਕੀਤਾ, ਬੱਚਿਆਂ ਨੂੰ ਟੌਰਚਰ ਕੀਤਾ, ਮਾਰਿਆ। ਅੱਜ ਉਹ ਕੰਪਲੇਂਟ ਤੇ ਅੱਜ ਧਰਨਾ ਜਿਹੜਾ ਹੈ, ਧਰਨਾ ਨਹੀਂ ਹੈ, ਉਹ ਬੱਚੇ ਹੁਣ ਇੰਨੇ ਕੁ ਜਿਹੜੇ ਅੰਡਰ ਥ੍ਰੈਟ ਹੈ, ਡਰੇ ਦੇ ਹੈ, ਟੈਰਰ ਥੱਲੇ ਹੈ, ਉਹ ਕਹਿੰਦੇ ਵੀ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਹੁਣ ਕਾਲਜ ਦੇ ਵਿੱਚ ਜਾਣਾ ਹੀ ਨਹੀਂ। ਤੇ ਸਾਡੀ ਪ੍ਰਸ਼ਾਸਨ
ਕੀ ਆਸ਼ਵਾਸਨ ਦਿੱਤਾ ADC ਸਾਹਿਬ ਨੇ?
DC ਸਾਹਿਬ ਨੇ ਕਿਹਾ ਵੀ ਅਸੀਂ ਇੱਕ ਕਮੇਟੀ ਕੰਡਕਟ ਕਰਦੇ ਹਾਂ ਤੇ ਨਾਲੇ ਬੱਚਿਆਂ ਨੂੰ ਪੁਲਿਸ ਪ੍ਰੋਟੈਕਸ਼ਨ ਦਿੰਦੇ ਆ। ਬੱਚਿਆਂ ਨੇ ਸਟ੍ਰੇਟ ਫਾਰਵਰਡ ਰਿਫਿਊਜ਼ ਕਰਤਾ ਵੀ ਅਸੀਂ ਸਾਰੇ ਇੱਥੋਂ ਇਸ ਕਾਲਜ 'ਚ ਨਹੀਂ ਜਾਣਾ, ਸਾਡੀ ਜਾਨ ਨੂੰ ਖਤਰਾ ਹੈ, ਸਾਡੇ ਜਿਹੜਾ ਕਾਲਜ ਦਾ ਚੇਅਰਮੈਨ ਹੈ, ਸਾਨੂੰ ਉਹਦੇ ਕੋਲੋਂ ਖਤਰਾ ਹੈ, ਸਾਨੂੰ ਮਰਵਾ ਸਕਦਾ ਹੈ, ਸਾਡੇ ਉੱਤੇ ਝੂਠੇ ਕੇਸ ਪਾ ਸਕਦਾ ਹੈ। ਅਸੀਂ DC office ਹੀ ਰਹਿਣਾ, ਅਸੀਂ ਇੱਥੋਂ ਕਿਸੇ ਹੋਰ ਕਾਲਜ 'ਚ ਜਾਵਾਂਗੇ। ਬਸ ਇਹੀ ਮੰਗ ਉਹ ਕਰ ਰਹੇ ਆ ਕਿ ਅਸੀਂ ਵਾਈਟ ਮੈਡੀਕਲ ਕਾਲਜ ਦੇ ਵਿੱਚ ਦੁਬਾਰਾ ਨਹੀਂ ਜਾਣਾ ਕਿਸੇ ਵੀ ਹਾਲਤ 'ਚ।
ਜਿਹੜੇ ਆ ਸੜਕਾਂ ਦੇ ਵਿੱਚ, ਜ਼ਮੀਨ ਦੇ ਵਿੱਚ ਰੁਲਦੇ ਪਏ ਆ।
ਮੈਂ ਇਸ ਦੇ ਬਾਰੇ ਇਹੋ ਹੀ ਗੱਲ ਕਹਿਣਾ ਚਾਹੁੰਦਾ, ਜਿਹੜਾ ਵਾਈਟ ਮੈਡੀਕਲ ਕਾਲਜ ਹੈ, ਉਸ ਦੇ ਬੱਚੇ ਜਿਹੜੇ ਇੱਥੋਂ ਡਾਕਟਰ ਬਣ ਕੇ ਪਾਸ ਆਊਟ ਕੇ ਜਾਣੇ ਸੀਗੇ ਔਰ ਜਿਨ੍ਹਾਂ ਨੇ ਇਸ ਦੇਸ਼ ਦੇ ਲੋਕਾਂ ਦਾ ਜਿਹੜੇ ਉੱਥੇ ਜਾ ਕੇ ਲੋਕਾਂ ਦਾ ਇਲਾਜ ਕਰਨਾ ਸੀਗਾ, ਉਹ ਬੱਚੇ ਜਿਸ ਜਲਾਲਤ ਨੂੰ ਮਹਿਸੂਸ ਕਰ ਰਹੇ ਆ, ਤੁਸੀਂ ਦੇਖਿਆ ਹੀ ਹੈ ਵੀ ਜੋ ਕਾਲਜ ਐਡਮਿਨਿਸਟ੍ਰੇਸ਼ਨ ਵੱਲੋਂ ਬੱਚਿਆਂ ਨੂੰ ਜੋ ਫੈਸਿਲਿਟੀਜ਼ ਦੇਣੀ ਚਾਹੀਦੀਆਂ, ਚਾਹੇ ਉਹ ਰਹਿਣ ਦੀ ਹੈ, ਚਾਹੇ ਉੱਥੇ ਪੜ੍ਹਾਈ ਦੀ ਹੈ ਜਾਂ ਹੋਰ ਕਾਲਜ ਦੀ ਐਡਮਿਨਿਸਟ੍ਰੇਸ਼ਨ ਨੇ ਦੇਣੀ ਚਾਹੀਦੀ, ਉਹ ਬਿਲਕੁਲ ਨਹੀਂ ਦਿੱਤੀਆਂ ਜਾ ਰਹੀਆਂ। ਉਹ ਚਾਹੇ ਲਾਈਟ ਹੈ, ਚਾਹੇ ਖਾਣੇ ਦਾ ਪ੍ਰਬੰਧ ਹੈ, ਚਾਹੇ ਪੜ੍ਹਾਈ ਦੇ ਲਈ ਟੀਚਰਸ ਦੀ ਹੈ, ਚਾਹੇ ਡਾਕਟਰਸ ਦੀ ਗੱਲ ਹੈ, ਚਾਹੇ ਉੱਥੇ ਪੇਸ਼ੈਂਟ ਜਿਹੜੇ ਜਿਤਨੇ ਹੋਣੇ ਚਾਹੀਦੇ, ਕੁਝ ਵੀ ਐਸਾ ਨਹੀਂ ਹੈ। ਬੱਚਿਆਂ ਨੇ ਅੱਜ ਦੱਸਿਆ ਵੀ ਉੱਥੇ ਦਿਹਾੜੀ ਤੇ ਲੋਕਾਂ ਨੂੰ ਲਿਆ ਕਰਕੇ ਲੰਮੇ ਪਾਇਆ ਜਾਂਦਾ ਹੈ, ਜਿਸ ਦੇ ਕੋਈ ਇੰਸਪੈਕਸ਼ਨ ਹੁੰਦੀ ਹੈ, ਉਹ ਦਿਹਾੜੀਦਾਰ ਲੋਕ ਲਿਆ ਕੇ ਲੰਮੇ ਪਾਏ ਜਾਂਦੇ 500-500 ਰੁਪਏ ਦੇ ਕਰਕੇ, ਔਰ ਦੱਸਿਆ ਜਾਂਦਾ ਵੀ ਸਾਡੇ ਕਾਲਜ 'ਚ ਬਹੁਤ ਪੇਸ਼ੈਂਟ ਹੈ, ਜਦ ਕਿ ਕੋਈ ਪੇਸ਼ੈਂਟ ਨਹੀਂ ਜਾ ਰਿਹਾ। ਅੱਜ ਰਾਤ ਬੱਚਿਆਂ ਨੂੰ ਉੱਥੇ ਲਾਈਟ ਨਹੀਂ ਮਿਲੀ, ਪਾਣੀ ਨਹੀਂ ਮਿਲਿਆ, ਖਾਣ ਦੀ ਫੈਸਿਲਿਟੀ ਨਹੀਂ ਮਿਲੀ। ਉਹਨਾਂ ਨੇ ਐਡਮਿਨਿਸਟ੍ਰੇਸ਼ਨ ਦੀ ਆਪਣੀ ਇੱਕ ਗੱਲ ਰੱਖੀ ਹੈ ਔਰ ਐਡਮਿਨਿਸਟ੍ਰੇਸ਼ਨ ਨੇ ਜੋ ਜਲਾਲਤ ਬੱਚਿਆਂ ਨੂੰ ਕੀਤੀ ਹੈ, ਉੱਥੋਂ ਦੇ ਚੇਅਰਮੈਨ ਸਵਰਨ ਸਲਾਰੀਆ ਜੀ, ਉਹ ਉੱਥੇ ਆਏ ਆ, ਉਹਨਾਂ ਨੇ ਬੱਚਿਆਂ ਨਾਲ ਉਹ ਜੋ ਕੰਪਲੇਂਟ ਬੱਚਿਆਂ ਨੇ ਦਿੱਤੀ ਹੈ ਕਿ ਏਡੀਸੀ ਸਾਹਿਬ ਨੇ ਦੱਸਿਆ, ਉਹ ਬੜੀ ਦਰਦਨਾਕ ਸਟੋਰੀ ਹੈ ਵੀ ਇੱਕ ਐਡਾ ਵੱਡਾ ਵਿਅਕਤੀ ਹੋਵੇ ਔਰ ਜਿਹੜੇ ਬੱਚੇ ਉਹ ਡਾਕਟਰ ਬਣਨ ਜਾ ਰਹੇ ਆ, ਉਹਨਾਂ ਨੂੰ ਠੁੱਡ ਮਾਰੇ, ਧੱਕੇ ਦੇਵੇ ਔਰ ਉਹਨਾਂ ਦੇ ਪਿੱਛੇ ਗੱਡੀ ਦੌੜਾਏ ਵੀ ਗੱਡੀ ਦੇ ਕੇ ਮੈਂ ਕ੍ਰਸ਼ ਕਰ ਦੇਣੇ ਆ। ਇਹ ਬਹੁਤ ਮਾੜੀ ਗੱਲ ਹੈ। ਅੱਜ ਉਹ ਬੱਚੇ ਇਨਸਾਫ ਮੰਗ ਰਹੇ ਆ। ਅੱਜ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਅਪੀਲ ਕਰ ਰਹੇ ਹਾਂ ਕਿ ਇਹਨਾਂ ਨੂੰ ਇਨਸਾਫ ਦਿਲਵਾਇਆ ਜਾਏ। ਅਸੀਂ ਸਭ ਲੋਕ ਇਹਨਾਂ ਬੱਚਿਆਂ ਦੇ ਨਾਲ ਖੜ੍ਹੇ ਹਾਂ। ਇਹਨਾਂ ਦੇ ਮਾਤਾ ਪਿਤਾ ਦੇ ਸਾਨੂੰ ਫੋਨ ਤੇ ਫੋਨ ਆ ਰਹੇ ਆ। ਅਸੀਂ ਉਹਨਾਂ ਨੂੰ ਅਸ਼ੋਰੈਂਸ ਦਿੱਤੀ ਹੈ ਕਿ ਤੁਸੀਂ ਚਿੰਤਾ ਮਤ ਕਰੋ, ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਿਅਕਤੀ ਤੁਹਾਡੇ ਬੱਚਿਆਂ ਨਾਲ ਖੜ੍ਹਾ ਹੈ ਔਰ ਅਸੀਂ ਇਹਨਾਂ ਨੂੰ, ਬੱਚਿਆਂ ਨੂੰ ਇਨਸਾਫ ਦਿਲਵਾ ਕੇ ਹੀ ਰਹਾਂਗੇ।
ਸਮੇਂ ਤੋਂ ਜਿਹੜਾ ਦਾ ਵਾਈਟ ਮੈਡੀਕਲ ਕਾਲਜ ਹੈ, ਇੱਥੇ ਹਮੇਸ਼ਾ ਜਿਹੜੇ ਹੈ ਬੱਚੇ ਜਿਹੜੇ ਆਪਣੀ ਪੜ੍ਹਾਈ ਕਰ ਰਹੇ ਨੇ, ਐਮਬੀਬੀਐਸ ਦੇ ਜਿਹੜੇ ਡਾਕਟਰ ਬਣਨੇ ਹੈਗੇ ਆ, ਸਾਡਾ ਆਉਣ ਵਾਲਾ ਜਿਹੜਾ ਭਵਿੱਖ ਹੈ, ਸਾਡੀ ਸਿਹਤ ਦਾ ਜਿਨ੍ਹਾਂ ਦਾ ਧਿਆਨ ਰੱਖਣਾ ਹੈਗਾ, ਉਹਨਾਂ ਦੇ ਨਾਲ ਜਿਹੜਾ ਹੈ ਸਵਰਨ ਸਿੰਘ ਸਲਾਰੀਆ ਜਿਹੜਾ ਹੈ ਆਪਣੇ ਕਾਲਜ ਵਿੱਚ ਜਿਹੜਾ ਹੈ ਹਮੇਸ਼ਾ ਧੱਕੇਸ਼ਾਹੀ ਕਰਦਾ ਹੈ। ਉਸ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਮੇਰੇ ਬੱਚੇ ਆ, ਮੇਰੇ ਸਟੂਡੈਂਟ ਹੈ ਔਰ ਇਹਨਾਂ ਨਾਲ ਮੈਂ ਸਹੀ ਢੰਗ ਨਾਲ ਜਿਹੜਾ ਪੇਸ਼ ਆਵਾਂ। ਔਰ ਅਸੀਂ ਬੜੇ ਲੰਬੇ ਸਮੇਂ ਤੋਂ ਸੁਣਦੇ ਆ ਰਹੇ ਹਾਂ ਕਿ ਹਮੇਸ਼ਾ 6 ਮਹੀਨੇ ਬਾਅਦ ਜਾਂ ਸਾਲ ਬਾਅਦ ਜਿਹੜਾ ਹੈ ਉਹ ਉਸ ਮੈਡੀਕਲ ਕਾਲਜ ਵਿੱਚ ਜਿਹੜਾ ਇਸ਼ੂ ਜਿਹੜਾ ਚੱਲਦਾ ਹੈ। ਸੋ ਬੜੀ ਮੰਦਭਾਗੀ ਘਟਨਾ ਜਿਹੜੀ ਘਟੀ ਹੈ ਰਾਤ ਨੂੰ, ਬੱਚਿਆਂ ਦੇ ਨਾਲ ਜਿਹੜਾ ਮਿਸਬਿਹੇਵ ਕੀਤਾ ਗਿਆ ਹੈ। ਖੁਦ ਜਿਹੜੇ ਇੱਕ ਚੇਅਰਮੈਨ ਜਿਹੜੇ ਉਸ ਦਾ ਵਾਈਟ ਮੈਡੀਕਲ ਕਾਲਜ ਦੇ ਆ, ਉਹਨਾਂ ਨੇ ਬੱਚਿਆਂ ਦੇ ਨਾਲ ਮਿਸਬਿਹੇਵ ਕੀਤਾ ਹੈ, ਗਾਲੀ ਗਲੋਚ ਕੀਤੀ ਹੈ। ਇਹ ਬਿਲਕੁਲ ਚੰਗੀ ਗੱਲ ਨਹੀਂ ਹੈ, ਬੜਾ ਨਿੰਦਨੀय, ਅਸੀਂ ਇਹਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ। ਔਰ ਅੱਜ ਇਹ ਬੱਚੇ ਆ, ਜਿਸ ਤਰ੍ਹਾਂ ਸਾਡੇ ਬੱਚੇ, ਇੱਦਾਂ ਇਹ ਬੱਚੇ ਪੜ੍ਹਨ ਆਏ ਆ। ਅੱਜ ਇਹਨਾਂ ਦੇ ਪੇਰੈਂਟਸ ਜਿਹੜੇ ਆ ਬਹੁਤ ਜ਼ਿਆਦਾ ਪਰੇਸ਼ਾਨ ਨੇ ਵਿਚਾਰਿਆਂ ਨੂੰ ਵੀ ਫੋਨ ਆ ਰਹੇ ਆ ਕਿ ਸਾਡੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਇਹ ਗੱਲ ਸਮਝਦੀ ਹਾਂ ਕਿ ਜਿਹੜੇ ਬੱਚੇ ਆਪਣੇ ਘਰਾਂ ਤੋਂ ਦੂਰ ਰਹਿ ਕੇ ਪੜ੍ਹਾਈ ਕਰਨ ਦੇ ਲਈ ਆਏ ਨੇ, ਅਗਰ ਉਹ ਕਾਲਜ ਵਿੱਚ ਇਸ ਤਰ੍ਹਾਂ ਦੇ ਇਸ਼ੂਜ਼ ਫੇਸ ਕਰਨੇ ਆ ਜਿਨ੍ਹਾਂ ਨੇ ਵਿਚਾਰਿਆਂ ਨੇ, ਉਹ ਅੱਗੇ ਪੜ੍ਹਾਈ ਕੀ ਕਰਨਗੇ? ਸੋ ਇਹ ਜਿਹੜਾ ਹੀ ਹੈ, ਇਹਨਾਂ ਨੂੰ ਇਨਸਾਫ ਦਿੱਤਾ ਜਾਏ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ, ਡੀਸੀ ਸਾਹਿਬ ਅੱਗੇ, ਐਸਐਸਪੀ ਸਾਹਿਬ ਅੱਗੇ ਇਹੀ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਇਹਨਾਂ ਦੀ ਜਿਹੜੀ ਹੈ ਸੁਰੱਖਿਆ ਕਰੇ, ਔਰ ਇਹਨਾਂ ਨੂੰ ਉਸ ਕਾਲਜ ਵਿੱਚ ਅੱਛੀ ਸਿੱਖਿਆ ਜਿਹੜੀ ਉਹ ਮਿਲੇ, ਜੋ ਵੀ ਇਹਨਾਂ ਦੇ ਇਸ਼ੂਜ਼ ਹੈਗੇ ਆ ਉਹਨਾਂ ਨੂੰ ਸੋਲਵ ਕੀਤਾ ਜਾਏ, ਤਾਂ ਜੋ ਬੱਚੇ ਆਪਣੀ ਟੈਨਸ਼ਨ ਫ੍ਰੀ ਹੋ ਕੇ ਆਪਣੇ MBBS complete ਕਰਨ ਔਰ ਬਹੁਤ ਵਧੀਆ ਡਾਕਟਰ ਬਣਨ। Thank you.
ਕੁੱਲ ਇੱਥੇ ਤਕਰੀਬਨ ਕੁਛ 100 ਦੇ ਕਰੀਬ ਬੱਚਾ ਜਿਹੜਾ ਹੈਗਾ ਉਹ ਵਾਈਟ ਮੈਡੀਕਲ ਕਾਲਜ ਜਿਹੜਾ ਹੈਗਾ ਇੱਥੇ ਪਠਾਨਕੋਟ ਦੇ ਵਿੱਚ ਹੀ, ਉੱਥੋਂ ਆਏ ਹੈਗੇ ਨੇ ਬੱਚੇ ਤੇ ਉਹਨਾਂ ਵੱਲੋਂ ਆਪਣੀ ਜਿਹੜਾ ਹੈਗਾ ਅਸੰਤੋਸ਼ ਜ਼ਾਹਿਰ ਕੀਤਾ ਗਿਆ ਹੈਗਾ ਕਾਲਜ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੀ ਹੈ ਉਹਦੇ ਖਿਲਾਫ, ਕਿ ਉਹਨਾਂ ਦੇ ਨਾਲ ਕੁਛ ਐਲੀਜੇਡਲੀ ਉਹਨਾਂ ਨੇ ਕਿਹਾ ਹੈਗਾ ਕਿ ਕੁਛ ਬਦਸਲੂਕੀਆਂ ਕੀਤੀਆਂ ਗਈਆਂ ਹੈਗੀਆਂ ਨੇ, ਪਲੱਸ ਉਹਨਾਂ ਦੇ ਕੁਛ ਆਪਣੇ ਇਨਫਰਾਸਟ੍ਰਕਚਰ ਤੇ ਆਪਣੇ ਫੈਕਲਟੀ ਦੇ ਕੁਛ ਇਸ਼ੂ ਸੀਗੇ। ਤੋ ਉਹ ਸਾਰਿਆਂ ਨੂੰ ਲੈ ਕੇ ਬੱਚਿਆਂ ਦੇ ਵਿੱਚ ਜਿਹੜਾ ਹੈਗਾ ਸੀਗਾ ਨਾਰਾਜ਼ਗੀ ਸੀਗੀ ਪ੍ਰਸ਼ਾਸਨ, ਕਾਲਜ ਵਾਲਿਆਂ ਦੀ ਪ੍ਰਸ਼ਾਸਨ ਨੂੰ ਲੈ ਕੇ। ਸੋ ਉਹ ਅਸੀਂ ਬੈਠ ਕੇ ਸੁਣਿਆ ਹੈਗਾ ਸਾਰੇ ਬੱਚਿਆਂ ਦੀਆਂ ਗੱਲਾਂ ਨੂੰ ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਹੈਗਾ ਕਿ ਉਹਨਾਂ ਨੂੰ ਜਿਹੜਾ ਇੱਕ ਉਹ ਸਿਕਿਉਰਿਟੀ ਪੁਆਇੰਟ ਆਫ ਵਿਊ ਤੋਂ ਗੱਲ ਕਰ ਰਹੇ ਹੈਗੇ ਨੇ, ਬੱਚੇ ਆਪਣੇ ਆਪ ਨੂੰ ਸੇਫ ਜਿਹੜਾ ਕਹਿ ਰਹੇ ਕਿ ਅਸੀਂ ਨਹੀਂ ਮਹਿਸੂਸ ਕਰ ਰਹੇ, ਅਸੀਂ ਉਹਨਾਂ ਨੂੰ ਤਸੱਲੀ ਦਿੱਤੀ ਹੈਗੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਉਹਨਾਂ ਨੂੰ ਜਿਹੜਾ ਹੈਗਾ, ਪੁਲਿਸ ਡਿਪਾਰਟਮੈਂਟ ਦੇ ਨਾਲ ਮਿਲ ਕੇ ਅਸੀਂ ਬੱਚਿਆਂ ਨੂੰ ਜਿਹੜਾ ਹੈਗਾ ਉਹ ਇਹਨਾਂ ਦਾ ਇਸ ਚੀਜ਼ ਦਾ ਹੱਲ ਕਰਾਂਗੇ। ਉਸ ਤੋਂ ਇਲਾਵਾ ਜਿਹੜੇ ਕੁਝ ਮੁੱਦੇ ਮਹਿਕਮੇ ਲੈਵਲ ਦੇ ਹੋਣਗੇ, ਮੈਡੀਕਲ ਐਜੂਕੇਸ਼ਨ ਲੈਵਲ ਦੇ, ਉਹ ਅਸੀਂ ਜਿਹੜੇ ਇਹਨਾਂ ਦੇ ਇਸ਼ੂ ਹੈਗੇ ਨੇ, ਕੰਸਰਨਡ ਸੈਕਟਰੀ ਸਾਹਿਬ ਜਾਂ ਮੈਡੀਕਲ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ ਅਸੀਂ ਜਿਹੜਾ ਹੈਗਾ ਉਹ ਸ਼ੇਅਰ ਕਰਾਂਗੇ ਜੀ।
ਸਰ, ਕੋਈ ਕਾਰਵਾਈ?
ਬੱਚਿਆਂ ਵੱਲੋਂ ਜੀ ਕੁਝ ਐਲੀਗੇਸ਼ਨਸ ਲਗਾਏ ਗਏ ਹੈਗੇ ਨੇ, ਠੀਕ ਹੈ। ਅਗੇਨ ਮੈਂ ਕਿਉਂਕਿ ਐਲੀਗੇਸ਼ਨਸ ਹੈਗੇ ਨੇ, ਸੋ ਅਸੀਂ ਉਹਨਾਂ ਤੇ ਕਨਫਰਮੇਟਰੀ ਗੱਲ ਨਹੀਂ ਕਰ ਸਕਦੇ ਹੈਗੇ, ਠੀਕ ਹੈ। ਇਹ ਇੱਕ ਇਨਕੁਆਇਰੀ ਦਾ ਮੁੱਦਾ ਹੈਗਾ ਤੇ ਉਹਦੇ ਵਾਸਤੇ ਜੀ ਜਿਹੜਾ ਹੈਗਾ ਇੱਕ ਪੁਲਿਸ ਇਨਕੁਆਇਰੀ ਹੋਏਗੀ ਤੇ ਉਹਦੇ ਅਨੁਰੂਪ ਜੋ ਵੀ ਚੀਜ਼ ਨਿਕਲ ਕੇ ਆਏਗੀ, ਉਹਦੇ ਅਕੋਰਡਿੰਗ ਹੀ ਫਿਰ ਆਪਾਂ ਇਹਦੇ ਬਾਰੇ ਅੱਗੇ ਗੱਲਬਾਤ ਕਰਾਂਗੇ।
ਸਰ, ਟੀਮ ਦੇ ਵਿੱਚ ਕਿਹੜੇ?
ਜੋ ਫਿਲਹਾਲ ਮੇਰੀ ਗੱਲ ਹੋਈ ਹੈਗੀ ਏ ਵਿਦ ਡਿਸਟ੍ਰਿਕਟ ਮੈਜਿਸਟ੍ਰੇਟ, ਉਹਨਾਂ ਵੱਲੋਂ ਇੱਕ ਤਿੰਨ ਮੈਂਬਰੀ ਕਮੇਟੀ ਜਿਹੜੀ ਹੈਗੀ ਹੈ ਇਸ ਇਨਕੁਆਇਰੀ ਦੇ ਲਈ ਉਹਨਾਂ ਨੇ ਕਿਹਾ ਹੈਗਾ, ਜਿਹਦੇ ਵਿੱਚ SDM ਹੋਣਗੇ, ਉਸ ਤੋਂ ਇਲਾਵਾ ਸਿਵਲ ਸਰਜਨ ਹੋਣਗੇ ਤੇ ਇੱਕ ਪੁਲਿਸ ਦੇ DSP ਸਾਹਿਬ ਹੋਣਗੇ ਜੀ।
ਸਰ, ਬਾਹਰੋਂ ਵੀ ਕੋਈ ਮੈਂਬਰ?
ਨਹੀਂ, ਬਾਹਰੋਂ ਕੋਈ ਨਹੀਂ ਜੀ, ਇਹ ਕਿਉਂਕਿ ਇੱਕ ਆਫੀਸ਼ੀਅਲ ਕਮੇਟੀ ਹੈਗੀ ਹੈ, ਸੋ ਇਹਦੇ ਵਿੱਚ ਆਫੀਸ਼ੀਅਲਸ ਹੀ ਰਹਿਣਗੇ ਜੀ।